ਕਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆ ਗੱਲਾ ਕਥੀਆ ਨ ਜਾਹਿ, ਜੇ ਕੋ ਕਹੈ ਪਿਛੈ ਪਛਤਾਇ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ RAM ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨਾ ਕਥਨੇ ਜਾਹਿ। ਨਾ ਓਹਿ ਮਰਹਿ ਨਾ ਠਾਗੇ ਜਾਹਿ, ਜਿਨ ਕੈ RAM ਵਸੈ ਮਨ ਮਾਹਿ। ਤਿੱਥੈ ਭਗਤ ਵਸਹਿ ਕੇ ਲੋਅ, ਕਰਹਿ ਆਨੰਦ ਸੱਚਾ ਮਨ ਸੋਇ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾ ਅੰਤ ਨ ਅੰਤ। ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਾਹਾਰਾ।
ਹਾਂਜੀ, ਜਤ ਪੋਲਣਾ, ਪੋਲਾ ਬੋਲਣਾ, ਜਤ ਪਾਠ ਨਹੀਂ ਕਰਨਾ। ਹਾਂਜੀ।
ਜਤ ਪਾਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ। ਭਉ ਖੱਲਾ ਅਗਨ ਤਪ ਤਾਉ।
ਖੱਲਾ ਇਹ ਪਾਠ ਕੱਸ ਕੇ ਥੋੜਾ ਜਿਹਾ ਅਧਕ ਲਾ ਕੇ ਹੋਵੇਗਾ, ਜਿਵੇਂ ਪਾਠੀ ਸਿੰਘ ਜੀ ਨੇ ਕੀਤਾ ਹੈ। ਖਲਾ ਨਹੀਂ ਬੋਲਣਾ। ਖੱਲਾ ਖੱਲਾ, ਹਾਂਜੀ ਵਾਹਿਗੁਰੂ ਜੀ, ਖੱਲਾ ਵੀ ਨਹੀਂ ਬੋਲਣਾ, ਲੱਲੇ ਨੂੰ ਬਿੰਦੀ ਨਹੀਂ ਲਾਉਣੀ ਉੱਪਰ, ਖੱਲਾ ਪਾਠ ਹੀ ਹੋਵੇਗਾ।
ਭਾਂਡਾ ਭਾਵ।
ਹਾਂਜੀ।
ਭਉ ਖੱਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਇਹ ਪਾਠ ਜਗਤ ਹੀ ਹੋਵੇਗਾ, ਜਗਤ ਨਹੀਂ ਬੋਲਣਾ। ਜਿਵੇਂ ਪਿੱਛੇ ਮਹੱਤ ਹੈ ਪਿਛਲੀ ਪੰਕਤੀ ਦਾ, ਉਹ ਮਹੱਤ ਪਾਠ ਹੀ ਆਵੇਗਾ, ਮਹਿਤ ਨਹੀਂ ਹੋਵੇਗਾ। ਤੇ ਇੱਥੇ ਜਗਤ ਹੋਵੇਗਾ, ਜਗਤ ਨਹੀਂ ਹੋਵੇਗਾ। ਇਸ ਫਰਕ ਦਾ ਖਿਆਲ ਰੱਖਣਾ ਜੀ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਹਾਂਜੀ।
ਸਾਧ ਸੰਗਤ ਜੀ।